ਕੀ ਕੰਮ ਹੈ ਬੋਲਣ ਦਾ? ਘਰ ਆ ਮੇਰਾ ਇਹ, ਚਲ ਜੋ ਜਾਂਦੇ ਜਾਣ ਦੇ, ਤੈਨੂੰ ਗੱਲ ਆ।
ਚੁੱਪ ਕਰ ਪ੍ਰਾਹੁਣਿਆ।
ਕਰਾ ਲਾ ਆਪਣੀ ਭੈਣ ਤੋਂ, ਜਿਹਦਾ ਤੂੰ ਚਮਚਾ ਬਣਿਆ ਫਿਰਦਾ ਆ।
ਜੇ ਨਹੀਂ ਕੰਮ ਹੁੰਦਾ ਨਾ, ਤੇਰੀ ਇੱਥੇ ਲੋੜ ਵੀ ਨਹੀਂਗੀ। ਆਪਣਾ ਡੰਡੀ ਡੋਰਾ ਚੱਕ ਤੇ ਤੁਰਦੀ ਬਣ ਫੇ ਇੱਥੋਂ।
ਕੋਈ ਨਹੀਂ, ਚਲੀ ਜਾਂਦੀ ਆ। ਤੈਨੂੰ ਵੀ ਉਦੋਂ ਪਤਾ ਲੱਗਣਾ ਜਦੋਂ ਤੇਰੇ ਘਰ ਦਾ ਨਕਸ਼ਾ ਪੁੱਠਾ ਹੋਇਆ।
ਉਹ ਕੋਈ ਨਹੀਂ, ਮੇਰੇ ਘਰ ਦਾ ਨਕਸ਼ਾ ਚਾਹੇ ਪੁੱਠਾ ਹੋਵੇ ਜਾਂ ਸਿੱਧਾ ਹੋਵੇ, ਤੈਨੂੰ ਸੋਚਣ ਦੀ ਲੋੜ ਨਹੀਂ, ਤੂੰ ਤੁਰਦੀ ਬਣ। ਚੱਲ ਤੁਰਦੀ ਬਣ, ਹੁਣ ਦਿਸੀ ਨਾ ਮੈਨੂੰ ਇੱਥੇ ਜਾਂ ਆਪਣੇ ਪੇ ਦੀਆਂ ਤਾਂ। ਨਾਲੇ ਇੱਕ ਗੱਲ ਯਾਦ ਰੱਖੀ, ਮੈਂ ਭੁੱਲ ਕੇ ਵੀ ਤੈਨੂੰ ਲੈਣ ਨਹੀਂ ਆਉਣਾ।
ਕੋਈ ਨਾ, ਨਾ ਲੈਣ ਆਈ। ਮੇਰੇ ਹੈਗੇ ਆ ਭਰਾ ਭਰਜਾਈ ਮੈਨੂੰ ਸਾਂਭਣ ਵਾਲੇ। ਤੇਰੇ ਵਰਗੇ ਦੀ ਅਕਲ ਤਾਂ ਟਿਕਾਣੇ ਆਉਣੀ ਆ ਜਦੋਂ 4 ਦਿਨ ਤੈਨੂੰ ਕੰਮ ਕਰਨਾ ਪਿਆ, ਨਾਲੇ ਨਿਆਣੇ ਸਾਂਭਣੇ ਪਏ।
ਦੀਦੀ ਤੁਸੀਂ?
ਭਾਬੀ, ਉਹਨੇ ਮੈਨੂੰ ਘਰੋਂ ਕੱਢ ਦਿੱਤਾ।
ਸਾਡੀ ਕਿਹੜਾ ਨੇ ਘੱਟ ਬੇਇੱਜ਼ਤੀ ਕੀਤੀ? ਉਦੋਂ ਤੂੰ ਕੁਛ ਬੋਲੀ ਨਹੀਂ, ਹੁਣ ਬੈਗ ਚੱਕ ਕੇ ਆ ਗਈ ਆ।
ਨਾਲੇ ਭਾਜੀ, ਮੈਂ ਨਹੀਂ ਹੁਣ ਉੱਥੇ ਜਾਣਾ ਹੈਗਾ। ਬਹੁਤ ਆਕੜਿਆ ਫਿਰਦਾ ਨਾ ਜਿਹੜਾ ਉਹ ਮੇਰੇ ਸਿਰ ਤੇ ਚੜ੍ਹ ਕੇ ਨੱਚਦਾ, ਉਹਦੀ ਤਾਂ ਆਕੜ ਮੈਂ ਹੁਣ ਭੰਨਣੀ ਆ।
ਤੂੰ ਦੇਖ ਲੈ ਕਿੱਦਾਂ ਕਰਨੀ ਆ।
ਨਾ ਤਲਾਕ ਲੈ ਕੇ ਤੂੰ ਕਿੱਥੇ ਬੈਠੂਗੀ?
ਲੈ ਭਾਬੀ, ਇਹ ਕਿਹੜੀ ਗੱਲ ਹੋਈ? ਇੱਥੇ ਬੈਠੂੰਗੀ, ਹੋਰ ਮੈਂ ਕਿੱਥੇ ਜਾਣਾ?
ਇਹ ਗੱਲ ਗਲਤ ਆ। ਇੱਥੇ ਕਿੰਨਾ ਕੁ ਚਿਰ ਤੂੰ ਬੈਠੀ ਰਹੂੰਗੀ? ਸਾਤੋਂ ਤਾਂ ਆਪਣੇ ਖਰਚੇ ਨਹੀਂ ਚੱਕ ਹੁੰਦੇ, ਤੇਰਾ ਖਰਚਾ ਕਿੱਥੋਂ ਚੱਕਾਂਗੇ?
ਚਾਚੀ ਹੁਣਾਂ ਦਾ ਵੀ ਕੁਛ ਹਾਲ ਨਹੀਂ, ਪਤਾ ਨਹੀਂ ਕਾਹਤੋਂ ਪੁੱਛਣ ਲੱਗ ਪੈਂਦੀਆਂ, ਕਿੱਦਾਂ ਆਈ, ਕੀ ਹੋਇਆ, ਰੁੱਸ ਕੇ ਤਾਂ ਨਹੀਂ ਆਈ। ਇਹਨਾਂ ਨੂੰ ਪਤਾ ਨਹੀਂ ਕੀ ਇਹਨਾਂ ਨੂੰ ਰਹਿੰਦਾ ਆ ਕਿ ਮੈਂ ਖਨੀ ਰੁੱਸ ਕੇ ਹੀ ਆਈ ਆ, ਪਹਿਲਾਂ ਹੀ ਸੂਹਾਂ ਬੂਹਾਂ ਲੈਣ ਲੱਗ ਪੈਂਦੀਆਂ। ਕਹਿੰਦੀ ਰੁੱਸ ਕੇ ਆਈ ਹੋਣੀ ਆ ਜਿਹੜਾ ਕੁੜੀ ਨੂੰ ਨਹੀਂ ਨਾਲ ਲੈ ਕੇ ਆਈ। ਹਾਏ, ਜਦੋਂ ਕੁੜੀ ਦਾ ਨਾਂ ਲਿਆ ਮੇਰੇ ਤਾਂ ਹੋਰ ਹੀ ਤਰ੍ਹਾਂ ਹੋਣ ਲੱਗ ਪਈ। ਪਤਾ ਨਹੀਂ ਉਹਨੂੰ ਟਾਈਮ ਦੇ ਨਾਲ ਸਕੂਲੇ ਵੀ ਭੇਜਦੇ ਹੋਣਗੇ, ਰੋਟੀ ਪਾਣੀ ਵੀ ਦਿੰਦੇ ਹੋਣਗੇ ਕਿ ਨਹੀਂ। ਇਸ ਬੰਦੇ ਕਰਕੇ ਸਾਰਾ ਕੁਝ ਹੋਇਆ। ਜੇ ਹਾਲੇ ਦਾ ਹੁੰਦਾ ਨਾ, ਮੈਨੂੰ ਇਹ ਕੰਮ ਨਾ ਕਰਨਾ ਪੈਂਦਾ। ਇਹਦੀ ਤਾਂ ਇਹ ਇੱਦਾਂ ਹੀ ਆਕੜ ਭੰਨ ਹੋਣੀ ਆ।
ਆ ਗਈ ਆ ਘੁੰਮ ਫਿਰ ਕੇ ਬਹਿ ਗਈ ਆ। ਰੁੱਸ ਕੇ ਆਉਣ ਲੱਗੀ ਨੇ ਪੁੱਛਿਆ ਨਹੀਂ ਸਾਨੂੰ। ਸਾਤੋਂ ਤਾਂ ਇੰਨੀ ਗਰਮੀ 'ਚ ਰੋਟੀ ਪੱਕਦੀ ਐ ਇਹਦੀ? ਕੋਈ ਗੱਲ ਕਰਨ ਲੱਗੀ ਦੇਖਦੀ ਨਹੀਂ, ਤਾਂ ਹੁਣ ਆ ਕੇ ਬਹਿ ਗਈ ਆ ਇੱਥੇ। ਹੁਣ ਸਾਤੋਂ ਤਾਂ ਆਪਣਾ ਨਹੀਂ ਖਰਚਾ ਚੱਕ ਹੁੰਦਾ ਸੀ, ਇਹਦਾ ਕਿੱਥੋਂ ਖਰਚਾ ਚੱਕਣਾ ਹੈ? ਉਹ ਮੱਤ ਮਾਰੀ ਆ ਇੱਥੇ ਇਹਨੇ ਸਾਡੀ। ਨਹੀਂ ਤਾਂ ਤੋਰ ਕੇ ਸਾਹ ਮੈਨੂੰ ਆਉਣਾ ਆ। ਕਹਿੰਨੀ ਆ ਉਹਨੂੰ ਤੋਰ ਇਹਨੂੰ ਕਿਸੇ ਨਾ ਕਿਸੇ ਬਹਾਨੇ। ਉਹ ਚਲ ਫਿਰ ਗਿਆ ਝਾੜੂ ਵੀ।
ਉਹ ਚੇਤਾ ਜਿਹਾ ਆਈ ਜਾਂਦਾ ਕੁੜੀ ਦਾ, ਦਿਲ ਬੜਾ ਕਰਦਾ ਉਹਦੇ ਨਾਲ ਗੱਲ ਕਰਾਂ। ਇੱਦਾਂ ਕਰਦੀ ਆ, ਉਹਨੂੰ ਫੋਨ ਕਰ ਲੈਂਦੀ ਆ। ਮੇਰਾ ਵੀ ਦਿਮਾਗ ਹੀ ਖਰਾਬ ਆ, ਫੋਨ ਤਾਂ ਉਹਨੂੰ ਹੀ ਕਰਨਾ ਪੈਣਾ ਆ। ਉਹਨੇ ਤਾਂ ਗੱਲ ਕਰਨ ਲੱਗੇ ਨੇ ਮਿੰਟ ਨਹੀਂ ਲਾਉਣਾ, ਉਹਨੇ ਕਹਿਣਾ ਤੇਰਾ ਦਿਲ ਨਹੀਂ ਲੱਗਦਾ ਹੋਣਾ, ਆਨੀ ਬਹਾਨੀ ਫੋਨ ਕਰਨ ਲੱਗ ਪਈ। ਮੈਂ ਨਹੀਂ ਕਰਨਾ ਫੋਨ, ਇਹਨੂੰ ਵੀ ਕੀ ਪਤਾ ਲੱਗੂ।
ਹਾਂਜੀ, ਕਿੱਥੋਂ ਆਏ ਆ ਦੀ ਜੀ?
ਕਿਤੇ ਨਹੀਂ ਭਾਬੀ, ਉਹ ਚਾਚੀ ਹੁਣਾਂ ਵੱਲ ਗਈ ਸੀਗੀ ਮੈਂ।
ਹਾਂ, ਤੂੰ ਕਾਹਤੇ ਗਈ ਉਧਰ ਨੂੰ ਚਾਚੀ ਹੁਣਾਂ ਵੱਲ ਨੂੰ? ਉਹ ਤਾਂ ਅੱਗੇ ਪੁੱਛਦੀਆਂ ਹੋਣੀਆਂ ਵੀ ਨਿਆਣੇ ਨੀ ਆਏ, ਰੁੱਸ ਕੇ ਤਾਂ ਨਹੀਂ ਆ ਗਏ ਕਿਤੇ।
ਗੱਲ ਤਾਂ ਤੁਹਾਡੀ ਸਹੀ ਆ, ਸੱਚੀ ਉਹੀ ਗੱਲ ਹੋਈ। ਮੈਂ ਕਿਹਾ ਚੱਲ ਕਿਤੇ ਮੂੰਹ ਮੱਥੇ ਨਾ ਇੱਥੇ ਲੱਗ ਜਾਵੇ, ਕਹਿਣਾ ਕੁੜੀ ਆਈ ਓ ਆ ਤੇ ਮਿਲਣ ਨਹੀਂ ਆਈ।
ਉਹ ਪੁੱਛਦੀ ਹੋਣੀ ਆ ਵੀ ਨਿਆਣੇ ਨੀ ਲਿਆਂਦੇ ਨਾਲ, ਉਹ ਤਾਂ ਅੱਗੇ ਕੰਨ ਉਹਦੇ ਖੜੇ ਹੀ ਰਹਿੰਦੇ ਆ ਕੋਈ ਗੱਲ ਨੂੰ ਗੱਲ ਬਣਾਉਣ ਨੂੰ।
ਇਹੀ ਕਹਿੰਦੀ ਸੀ ਮੈਨੂੰ, ਕਹਿੰਦੀ ਰੁੱਸ ਕੇ ਆਈ ਓ ਜਿਹੜਾ ਨਿਆਣੇ ਨਹੀਂ ਲੈ ਕੇ ਆਈ।
ਲੈ ਤਾਂ
ਮੈਂ ਤਾਂ ਕਿਹਾ, ਮੈਂ ਕਿਹਾ ਉਹ ਨਿਆਣਿਆਂ ਨੂੰ ਛੁੱਟੀਆਂ ਨਹੀਂ ਸੀ, ਮੇਰਾ ਦਿਲ ਕਰਦਾ ਸੀ, ਉਦਾਸ ਜਿਹਾ ਹੋਇਆ ਸੀ, ਮੈਂ ਤਾਂ ਕਰਕੇ ਆ ਗਈ।
ਤੂੰ ਮੈਨੂੰ ਪੁੱਛ ਤਾਂ ਲੈਂਦੀ ਜਾਣ ਲੱਗੀ ਵੀ ਭਾਬੀ ਮੈਂ ਉਧਰ ਨੂੰ ਚੱਲੀ ਆ, ਵੀ ਜਾਵਾਂ ਕਿ ਨਾ।
ਭਾਬੀ ਮੈਨੂੰ ਕੁੜੀ ਦਾ ਚੇਤਾ ਜਿਹਾ ਆਉਂਦਾ ਸੀਗਾ, ਮੈਂ ਕਿਹਾ ਚਾਚੀ ਦੀ ਪੋਤੀ ਦੇ ਨਾਲ ਖੇਡ ਆਉਂਦੀ ਆ 10 ਮਿੰਟ।
ਉਹ ਤਾਂ ਚੱਲ ਗੱਲ ਤੇਰੀ ਸਹੀ ਆ, ਚੇਤਾ ਤਾਂ ਨਿਆਣਿਆਂ ਦਾ ਆਉਂਦਾ ਹੀ ਆ, ਪਰ ਤੂੰ ਪੁੱਛ ਤਾਂ ਲੈਂਦੀ। ਉਹਨੇ ਤਾਂ ਇੱਕ ਦੀਆਂ ਦੋ ਦੋ ਲੋਕਾਂ ਤੋਂ ਲਾ ਕੇ ਗੱਲਾਂ ਦੱਸਣੀਆਂ, ਉਹ ਤੈਨੂੰ ਪਤਾ ਹੀ ਆ ਕਿੱਦਾਂ ਦੀ ਆ।
ਚੱਲ ਮੇਰੇ ਤੋਂ ਹੀ ਗਲਤੀ ਹੋ ਗਈ।
ਉਹਦਾ ਰਾਹ ਗਲੀ ਕੋਈ ਜਾਂਦਾ ਉਹਦਾ ਝੱਗਾ ਫੜ ਲੈਂਦੀ ਆ ਵੀ ਕਿੱਥੇ ਨੂੰ ਚੱਲੇ ਆ ਫਲਾਣੇ, ਕਿੱਥੇ ਨੂੰ ਆਉਣਾ।
ਮੈਨੂੰ ਪਤਾ ਨਹੀਂ ਸੀਗਾ ਇੰਨਾ।
ਹੋਰ ਤਾਂ ਨਹੀਂ ਸੀ ਕੁਛ ਬੋਲਦੀ?
ਨਹੀਂ, ਬਸ ਆਹੀ ਪੁੱਛਦੀ ਸੀ, ਕਹਿੰਦੀ ਪ੍ਰਾਹੁਣਾ ਛੱਡ ਕੇ ਗਿਆ, ਇਕੱਲੀ ਆਈ ਆ।
ਹੂੰ, ਫੇਰ ਤੂੰ ਕੀ ਕਿਹਾ?
ਮੈਂ ਕਿਹਾ ਮੈਂ ਇਕੱਲੀ ਆਈ ਆ। ਕਹਿੰਦੀ ਅੱਡੇ 'ਚ ਮੁੰਡੇ ਨੇ ਦੇਖਿਆ ਸੀ ਤੈਨੂੰ ਤੁਰੀ ਆਉਂਦੀ ਨੂੰ।
ਆਹੋ, ਤਾਂ ਸ਼ੱਕ ਪੈ ਜਾਂਦੀ ਆ, ਉਹ ਤਾਂ ਝੱਟ ਉਹਨੂੰ ਤਾਂ ਪਤਾ ਲੱਗ ਜਾਂਦਾ ਹੈ। ਕੋਈ ਨੀ, ਤੂੰ ਉਹਨੂੰ ਕਹਿਣਾ ਸੀ ਕਿ ਮੈਂ ਚੱਲ ਜਾਣਾ, ਮੈਂ ਤਾਂ ਉੱਦੇ ਆਈ ਸੀਗੀ।
ਕੋਈ ਨਹੀਂ, ਕਹਿ ਦਿੱਤਾ ਸੀ ਉੱਦਾਂ ਤਾਂ ਮੈਂ।
ਆਹੋ, ਹੁਣ ਨਾ ਚਾਈ ਉਧਰ ਨੂੰ। ਚਾਹ ਪੀਣੀ ਆ, ਬਣਾਵਾਂ?
ਆਹੋ ਭਾਬੀ ਮੇਰੇ ਲਈ ਚਾਹ ਬਣਾ ਦੇ ਕੱਪ ਕੁ।
ਕੋਈ ਬਣਾਉਂਦੀ ਆ।
ਭਾਬੀ ਸਹੀ ਕਹਿੰਦੀ ਆ, ਮੈਨੂੰ ਜਾਣਾ ਨਹੀਂ ਚਾਹੀਦਾ ਸੀਗਾ, ਮੈਂ ਤਾਂ ਐਵੇਂ ਹੀ ਚੱਲ ਗਈ। ਪਰ ਰਾਤ ਦਾ ਜੋ ਭਾਬੀ ਨੇ ਵੀ ਕਿਹਾ ਨਾ, ਉਹ ਵੀ ਮੈਨੂੰ ਬੜਾ ਹੋਰ ਤਰ੍ਹਾਂ ਲੱਗਾ। ਹਾਏ, ਅੱਜ ਤਾਈ ਨੂੰ ਵੀ ਮੈਨੂੰ ਇੱਕ ਦਿਨ ਹੀ ਹੋਇਆ। ਭਾਬੀ ਤਾਂ ਹੁਣੇ ਇੱਦਾਂ ਗੱਲਾਂ ਸੁਣਾਉਣ ਲੱਗ ਪਈ ਮੈਨੂੰ।
ਹਾਂ, ਕਿੱਦਾਂ ਭੈਣ?
ਠੀਕ ਹੈ ਭਾਜੀ।
ਕੀ ਗੱਲ ਹੋਈ, ਕੀ ਸੋਚੀ ਜਾਂਦੀ ਬੈਠੇ?
ਕੁਛ ਨਹੀਂ, ਉਦਾਂ ਮੈਂ ਤਾਂ ਬੈਠੀ ਸੀਗੀ, ਸੋਚਣਾ ਕੀ ਆ।
ਹਾਂ, ਰੋਟੀ ਪਾਣੀ ਖਾਧਾ ਕਿ ਨਹੀਂ?
ਰੋਟੀ ਹਜੇ ਮੈਨੂੰ ਭੁੱਖ ਹੀ ਨਹੀਂ, ਭਾਬੀ ਚਾਹ ਬਣਾਉਣ ਗਈ ਆ।
ਰਾਤੀ ਵੀ ਨਹੀਂ ਦਾਣਾ ਚੰਗੀ ਤਰ੍ਹਾਂ ਰੋਟੀ ਖਾਧੀ, ਕੀ ਗੱਲ ਕੀ ਆ?
ਨਾ ਨਾ, ਗੱਲ ਕੀ ਹੋਣੀ ਆ, ਮੈਂ ਭਾਜੀ ਤੁਹਾਡੇ ਨਾਲ ਗੱਲ ਕਰਨ ਲੱਗੀ ਆ।
ਹਾਂ,
ਰਾਤੀ ਜੋ ਹਨਾ ਭਾਬੀ ਨੇ ਗੱਲਾਂ ਕੀਤੀਆਂ, ਮੈਨੂੰ ਚੰਗੀਆਂ ਨਹੀਂ ਲੱਗੀਆਂ।
ਕਿਹੜੀ ਗੱਲ ਦਾ ਗੁੱਸਾ ਕਰਕੇ ਬਹਿ ਗਈ ਭੈਣ? ਐਵੇਂ ਨਾ ਗੁੱਸਾ ਕਰਿਆ ਕਰ।
ਗੁੱਸਾ ਕਿਉਂ ਨਾ ਕਰਾਂ ਭਾਜੀ, ਗੁੱਸੇ ਵਾਲੀ ਤਾਂ ਗੱਲ ਕਹੀ ਭਾਬੀ ਨੇ। ਮੈਂ ਕਿਹੜਾ ਉਦਾਂ ਹੀ ਆ ਗਈ ਆ ਇੱਥੇ, 4 ਦਿਨ ਇੱਥੇ ਕੀ ਆ ਗਈ, ਭਾਬੀ ਨੂੰ ਤਾਂ ਮੈਂ ਬੋਝ ਲੱਗਣ ਲੱਗ ਪਈ। ਮੈਨੂੰ 4 ਦਿਨ ਰੱਖ ਵੀ ਨਹੀਂ ਸਕਦੀ ਉਹ।
ਇੱਦਾਂ ਦੀਆਂ ਨਾ ਭੈਣ ਗੱਲਾਂ ਕਰ, ਤੇਰਾ ਆਪਣਾ ਘਰ ਆ, ਜਿੰਨਾ ਚਿਰ ਮਰਜ਼ੀ ਰਹਿ ਤੂੰ।
ਹੋਰ ਭਾਜੀ ਰਹਿ ਲੈ ਜਿੰਨਾ ਟਾਈਮ ਮਰਜੀ, ਮੈਨੂੰ ਤਾਂ ਹਲੇ ਇੱਕ ਦਿਨ ਹੀ ਹੋਇਆ ਸੀਗਾ ਆਈ ਨੂੰ ਕੱਲ੍ਹ, ਤੇ ਭਾਬੀ ਨੇ ਇੰਨੀਆਂ ਗੱਲਾਂ ਮੈਨੂੰ ਸੁਣਾ ਦਿੱਤੀਆਂ।
ਦੇਖ ਤਾਂ ਕਿੱਦਾਂ ਬੈਠੇ ਆ ਦੋਨੇ ਜਾਣੇ, ਕਿੱਦਾਂ ਕੰਨ ਭੰਨ ਲੱਗੀ ਆ ਉਹਦੇ। ਇਹਨੂੰ ਤਾਂ ਮੈਂ ਤੋਰਦੀ ਆ ਉੱਥੇ, ਉਹ ਵੀ ਕਿੱਦਾਂ ਕਹਿੰਦਾ ਮੂਰਾ ਜਿਹਾ, ਇੱਥੇ ਰਹਿ ਲੈ ਜਿੰਨਾ ਚਿਰ ਰਹਿਣਾ ਤੂੰ। ਇਹਨੂੰ ਤੋਰਦੀ ਆ ਮੈਂ ਜਰਾ, ਰਹਿ ਲਾ।
ਮੈਂ ਕਿਹੜਾ ਨਾਲੇ ਭਾਜੀ ਚਾਅ ਦੇ ਨਾਲ ਆਈ ਆ, ਤੈਨੂੰ ਵੀ ਪਤਾ ਹੀ ਆ ਕੀ ਮਜਬੂਰੀ ਆ ਮੇਰੀ।
ਭੈਣ ਤੂੰ ਤਾਂ ਗਲਤ ਸਮਝ ਗਈ, ਮੈਂ ਏਦਾਂ ਥੋੜ੍ਹਾ ਕਿਹਾ ਸੀਗਾ। ਮੈਂ ਤਾਂ ਸਮਾਂ ਕਿ ਏਦਾਂ ਕਹਿੰਦੀ ਜੇ ਤੂੰ ਇੱਥੇ ਬੈਠੀ ਰਹੀ ਤਾਂ ਤੇਰੇ ਘਰ ਵਾਲੇ ਨੇ ਤੇਰੀ ਭੈਣ ਨੂੰ ਸਾਰਾ ਕੁਛ ਲੁਟਾ ਦੇਣਾ, ਜਿਹੜਾ ਕੋਈ ਟੰਬ ਛੱਲਾ ਹੋਊਗਾ। ਤਾਂ ਮੈਂ ਤੈਨੂੰ ਕਹਿੰਦੀ ਸੀ ਤੇਰੇ ਭਲੇ ਲਈ, ਤੂੰ ਤਾਂ ਗੁੱਸਾ ਹੀ ਕਰਕੇ ਬਹਿ ਗਈ।
ਇਹ ਹਾਂ ਭਾਬੀ, ਆਹ ਤਾਂ ਮੈਂ ਗੱਲ ਸੋਚੀ ਹੀ ਨਹੀਂ।
ਨਾ ਫਿਰ ਸੋਚਿਆ ਕਰ, ਤੇਰੇ ਫਾਇਦੇ ਲਈ ਕਹਿੰਦੀ ਆ ਮੈਂ ਵੀ ਆਪਣਾ ਘਰ ਦੇਖ ਜਾ ਕੇ।
ਆਹ ਗੱਲ ਮੋਨਾ ਨੇ ਸਹੀ ਕੀਤੀ ਆ, ਤੂੰ ਆਪਣੇ ਘਰ ਜਾ, ਘਰ ਸਾਂਭ ਆਪਣਾ, ਇੱਥੇ ਬਹਿ ਕੇ ਕੋਈ ਹੱਲ ਨਹੀਂ ਇਸ ਗੱਲ ਦਾ। ਤੂੰ ਇੱਦਾਂ ਕਰ, ਆਪਣੇ ਘਰੇ ਜਾ, ਨਿਆਣੇ ਸਾਂਭ, ਕੱਲ੍ਹ ਉਹਨੇ ਦੂਜਾ ਵਿਆਹ ਕਰਾ ਲਿਆ, ਤੈਨੂੰ ਕਿਹਨੇ ਪੁੱਛਣਾ?
ਆਹੋ ਭਾਜੀ, ਮੈਂ ਤਾਂ ਪਿੰਡ ਨੂੰ ਚੱਲ ਜਾਣਾ ਆ, ਉਹਦਾ ਕੋਈ ਪਤਾ ਨਹੀਂ ਜਿੱਦਾਂ ਦਾ ਉਹ ਹੈਗਾ ਆ, ਉਹਨੇ ਕਿੱਥੇ ਮਾਫੀ ਮੰਗਣੀ ਆ, ਉਹਨੇ ਤਾਂ ਕਰਾ ਵੀ ਲੈਣਾ ਆ। ਉਹਦੀ ਆਕੜ ਭਾਂਦੀ ਭਾਂਦੀ ਹੋਰ ਨਾ ਮੈਂ ਇੱਥੇ ਬੈਠੀ ਰਵਾਂ ਤੇ ਉਹ ਦੂਜਾ ਵਿਆਹ ਕਰਾ ਲਵੇ। ਕੋਈ ਨਹੀਂ, ਮੈਂ ਉੱਥੇ ਹੀ ਜਾਂਦੀ ਆ, ਮੈਂ ਵੀ ਉਹਦੀ ਹਿੱਕ ਤੇ ਗੋਡਾ ਰੱਖ ਕੇ ਜੀਣਾ ਹੁਣ।
ਆਹੋ, ਅਸੀਂ ਤੇਰੇ ਫਾਇਦੇ ਲਈ ਕਹਿੰਦੇ ਸੀਗੇ, ਜੇ ਤੂੰ ਇੱਥੇ ਬੈਠੀ ਰਹੀ ਤਾਂ ਉਹਨੇ ਮਗਰ ਨਹੀਂ ਆਉਣਾ, ਨਾ ਤੇਰੇ ਸੱਸ ਸਹੁਰੇ ਨੇ ਆਉਣਾ ਇੱਥੇ, ਨਾਲੇ ਤੇਰੇ ਬੱਚਿਆਂ ਦਾ ਪਿਆਰ ਘੱਟ ਜਾਣਾ। ਤੇ ਜਾ ਕੇ ਆਪਣਾ ਘਰ ਦੇਖ।
ਆਹੋ ਭਾਬੀ, ਮੈਂ ਚਲੀ ਜਾਣਾ ਆ। ਨਾਲੇ ਮੇਰੀ ਗੱਲ ਸੁਣੋ ਦੋਨੇ ਜਾਣੇ, ਇਹ ਨਾ ਹੋਵੇ ਕਿ ਤੁਸੀਂ ਆ ਕੇ ਨਾ ਵੜੋ ਫਿਰ। ਉਹ ਤਾਂ ਚਾਹੁੰਦਾ ਆ ਇਦਾਂ ਦੀਆਂ ਗੱਲਾਂ ਤਾਂ ਕਰਦਾ ਕਿ ਤੁਸੀਂ ਮੈਨੂੰ ਮਿਲਣੋਂ ਹਟ ਜਾਓ।
ਚਾਹ ਪੀ ਤੂੰ, ਕੋਈ ਨਾ ਟੈਨਸ਼ਨ ਨਾ ਲੈ, ਅਸੀਂ ਉਹਦੇ ਕਹਿਣ ਤੇ ਕਿਹੜਾ ਮਿਲਣੋਂ ਵਰਤਨੋਂ ਹਟ ਜਾਣਾ। ਅਸੀਂ ਕੁੜੀ ਵਿਆਹੀ ਆ, ਵੇਚੀ ਨਹੀਂ, ਆਉਣਾ ਜਾਣਾ ਹੀ ਆ ਅਸੀਂ, ਤੂੰ ਨਾ ਟੈਨਸ਼ਨ ਲਿਆ ਕਰ, ਚਾਹ ਪੀ।
ਆ ਲੈ ਭਾਜੀ ਚਾਹ। ਭਾਬੀ ਤੁਸੀਂ ਨਹੀਂ ਪੀਣੀ ਚਾਹ?
ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ।
ਭਾਜੀ ਇੱਦਾਂ ਕਰਿਓ, ਮੈਂ ਚਾਹ ਪੀ ਲੈਂਦੀ ਆ, ਕੱਪੜੇ ਕੁੱਪੜੇ ਪਾ ਲੈਂਦੀ ਆ ਆਪਣੇ ਬੈਗ 'ਚ, ਤੇ ਤੁਸੀਂ ਹੈ ਨਾ ਮੈਨੂੰ ਮਾੜਾ ਜਿਹਾ ਅੱਡੇ ਤੱਕ ਛੱਡਿਓ, ਮੈਂ ਅੱਜ ਹੀ ਚਲੇ ਜਾਣਾ।
ਚੱਲ ਕੋਈ ਨਹੀਂ, ਤੂੰ ਚਾਹ ਪੀ ਤੇ ਰੋਟੀ ਪਾਣੀ ਖਾ ਕੇ ਜਾਈਂ, ਕੋਈ ਗੱਲ ਨਹੀਂ।
ਨਹੀਂ, ਰੋਟੀ ਦਾ ਤਾਂ ਮੈਨੂੰ ਭੁੱਖ ਨਹੀਂ ਹੈਗੀ, ਮੈਂ ਘਰੇ ਜਾ ਕੇ ਆਪ ਹੀ ਖਾ ਲੂੰਗੀ।
ਨਹੀਂ ਨਹੀਂ, ਕੋਈ ਨਹੀਂ, ਤੂੰ ਰੋਟੀ ਖਾ ਕੇ ਜਾਈਂ ਤੇ ਨਾਲੇ ਆਪਣੇ ਕੱਪੜੇ ਕੁੱਪੜੇ ਜਿਹੜੇ ਹੈਗੇ ਪਾ ਲਾ ਬੈਗ 'ਚ, ਤੇ ਮੈਂ ਜਾਤੀ ਰੋਟੀ ਰੂਟੀ ਬਣਾਉਂਦੀ ਆ। ਠੀਕ ਆ।
ਚਲੋ ਸਹੀ ਹੈ।
ਸ਼ੁਕਰ ਆ ਛੇਤੀ ਮੰਨ ਗਈ। ਕੱਪੜੇ ਪਾਵੇ ਬੈਗ 'ਚ ਤੇ ਜਾਵੇ ਹੁਣ। ਦੋ ਰੋਟੀਆਂ ਦੋ ਦੋ ਬਣਾ ਦੇਵਾਂ ਤੇ ਖਾ ਕੇ ਠੰਡੇ ਠੰਡੇ ਜਾਵੇ।
ਭੈਣ ਆ ਜਾ ਹੁਣ ਚੱਲੀਏ, ਮੀਂਹ ਦਾ ਨਹੀਂ ਪਤਾ, ਮੀਂਹ ਵੀ ਆਉਣੇ ਵਾਲਾ ਆ।
ਆ ਗਏ ਆ।
ਚੱਲ ਠੀਕ ਆ, ਟੈਨਸ਼ਨ ਨਾ ਕੋਈ ਲਈ ਤੇ ਜਾ ਕੇ ਫੋਨ ਕਰ ਦੇ, ਠੀਕ ਆ?
ਚਲੋ ਠੀਕ ਹੈ ਭਾਬੀ।
ਜੇ ਕੋਈ ਗੱਲਬਾਤ ਹੋਈ ਤਾਂ ਅਸੀਂ ਆ ਜਾਵਾਂਗੇ। ਆਹੋ, ਨਿਆਣੇ ਦੇਖ ਆਪਣੇ ਜਾ ਕੇ।
ਠੀਕ ਹੈ ਭਾਬੀ, ਠੀਕ ਹੈ, ਠੀਕ।
ਆਹੋ।
ਚੰਗਾ।
ਚੰਗਾ ਚੰਗਾ। ਸ਼ੁਕਰ ਹੈ ਮਾਲਕਾ, ਗਈ ਮਸੀ ਤੋਰੀ ਆ।
ਹਾਂਜੀ ਹਾਂਜੀ ਭੈਣ ਜੀ, ਠੀਕ ਆ। ਉਹ ਚਾਚੇ ਦਾ ਮੁੰਡਾ ਬਾਹਰੋਂ ਆਇਆ ਸੀਗਾ, ਉਹਨੂੰ ਦੇਖਣ ਗਈ ਸੀਗੀ। ਕਿੱਦਾਂ ਮੂੰਹ ਅੱਡ ਕੇ ਬਾਹਰ ਹੀ ਤੁਰੀਆਂ ਫਿਰਦੀਆਂ ਰਹਿੰਦੀਆਂ, ਭੇਤ ਲੈਂਦੀਆਂ ਰਹਿੰਦੀਆਂ ਆ, ਕੌਣ ਕਿੱਧਰੋਂ ਆਇਆ ਕਿੱਧਰ ਨੂੰ ਚੱਲਾ, ਆਪਣੇ ਘਰ ਦਾ ਪਤਾ ਨਹੀਂ ਆ। ਮੇਰਾ ਤਾਂ ਅੰਦਰ ਜਾਣ ਨੂੰ ਦਿਲ ਨਹੀਂ ਕਰਦਾ, ਪਰ ਕੀ ਕਰਾਂ, ਜਿਹੜੀ ਭਰਾ ਭਰਜਾਈ ਨੇ ਸਲਾਹ ਦਿੱਤੀ ਹੈ ਮੈਨੂੰ, ਉਹ 'ਤੇ ਤਾਂ ਅਮਲ ਕਰਨਾ ਹੀ ਪੈਣਾ, ਨਹੀਂ ਤਾਂ ਸੱਚੀ ਇਹਨੇ ਤਾਂ ਸਾਰਾ ਕੁਝ ਹੂੰਝ ਕੇ ਦੇ ਦੇਣਾ।
ਕਿਉਂ ਆ ਗਈਆਂ ਪੇਕਿਆਂ ਦਿਓ? ਝੱਲਿਆ ਨਹੀਂ ਉਹਨਾਂ ਨੇ? ਉਹ ਹਾਂ, ਉਹਨਾਂ ਨੇ ਰੱਖਣਾ ਵੀ ਤੈਨੂੰ ਕਿੱਥੇ ਸੀ? ਆਪ ਤਾਂ ਭੁੱਖੇ ਨੰਗੇ ਆ ਪੂਰੇ, ਖਾਣ ਨੂੰ ਕੁਝ ਮਿਲਦਾ ਨਹੀਂ, ਤੈਨੂੰ ਕਿੱਥੋਂ ਦੇਣਾ ਸੀ?
ਬਹੁਤਾ ਨਾ ਬੋਲੋ। ਅੱਛਾ, ਉਹ ਤਾਂ ਬਥੇਰਾ ਹੀ ਰੱਜੇ ਆ, ਤੁਸੀਂ ਐ ਕਿ ਜਿਹੜੇ ਭੁੱਖੇ ਨੰਗੇ ਜੇ ਆ, ਮਾਰਦੇ ਆ ਗੱਲਾਂ। ਉਹ ਤਾਂ ਮੈਨੂੰ ਆਉਣ ਨਹੀਂ ਦਿੰਦੇ ਸੀਗੇ, ਪਰ ਮੈਂ ਆਪਣੀ ਜਿੱਦ ਕਰਕੇ ਆਈ ਆ। ਮੈਂ ਕਿਹਾ ਜਿੰਨਾ ਤੇਰਾ ਘਰ ਆ ਨਾ, ਉਨਾ ਇਹ ਮੇਰਾ ਵੀ ਘਰ ਆ, ਮੈਂ ਤਾਂ ਇੱਥੇ ਰਹੂੰਗੀ। ਹੁਣ ਕੱਢ ਕੇ ਦਿਖਾਇਓ ਮੈਨੂੰ, ਹੱਥ ਲਾ ਕੇ ਦਿਖਾਇਓ। ਨਾ ਥਾਣੇ ਪਹੁੰਚਾਇਆ ਨਾ, ਮੇਰਾ ਵੀ ਨਾਂ ਪਟਾ ਦਿਓ ਫੇਰ। ਨਾ ਇਹ ਕੀ ਕਰਦੀ ਆ ਇੱਥੇ, ਮੂੰਹ ਚੱਕ ਕੇ ਆ ਗਈ ਆ।
ਮੂੰਹ ਸੰਭਾਲ ਕੇ ਗੱਲ ਕਰੀ ਅੱਛਾ। ਨਾਲੇ ਉਹਨੇ ਥੋੜੇ ਦਿਨ ਇੱਥੇ ਹੀ ਰਹਿਣਾ, ਉਹਨਾਂ ਦੇ ਘਰ ਮਿਸਤਰੀ ਲੱਗੇ ਹੋਆ, ਉੱਥੇ ਰੌਲਾ ਰੱਪਾ ਬਹੁਤ ਪੈਂਦਾ ਸੀ, ਡਾਕਟਰ ਨੇ ਆਰਾਮ ਕਰਨਾ ਦੱਸਿਆ ਹੈ, ਤਾਂ ਇੱਥੇ ਬੁਲਾ ਲਿਆ ਮੈਂ। ਹੁਣ ਥੋੜੇ ਦਿਨ ਉਹਨਾਂ ਨੇ ਇੱਥੇ ਹੀ ਰਹਿਣਾ ਤੇ ਤੂੰ ਆਪਣੀ ਜ਼ੁਬਾਨ ਨੂੰ ਜਿੰਦਾ ਲਾ ਕੇ ਰੱਖੀ, ਜੇ ਵਾਧੂ ਬੋਲੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਲਿਆ ਕੇ ਬਿਠਾ ਦਿੱਤਾ ਮੇਰੇ ਸਿਰ ਤੇ। ਮਿਸਤਰੀਆਂ ਦਾ ਕੀ ਪਤਾ, ਉਹ ਭਾਵੇਂ 15 ਦਿਨ ਨਾ ਹਟਣ। ਇਹ ਤਾਂ ਹੈਗਾ ਹੀ ਏਦਾਂ ਦਾ, ਉਹਨਾਂ ਨੂੰ ਕਿਹੜਾ ਸ਼ਰਮ ਆਈ ਇੱਥੇ ਆਉਣ ਲੱਗਿਆ ਨੂੰ, ਉਹ ਵੀ ਉਦਾਂ ਦੇ ਨਿਕਲੇ।
ਨਾ ਕੀ ਡੈਮਰਿਆਂ ਵਾਂਗੂ ਝਾਕੀ ਜਾਂਦੀ ਆ, ਸਿਰ ਜਿਹਾ ਹਿਲਾਈ ਜਾਂਦੀ ਨਾਲ, ਸਮਝ ਲੱਗੀ ਗੱਲ ਕਿ ਨਹੀਂ?
ਲੱਗ ਗਿਆ ਪਤਾ ਮੈਨੂੰ।
ਕਿੱਦਾਂ ਲੱਲੀਆਂ ਵਾਂਗੂ ਝੋਲਾ ਚੱਕ ਕੇ ਲਿਆ ਇੱਥੇ। ਕੋਈ ਨਹੀਂ ਨਾ, 4 ਦਿਨਾਂ ਦੇ ਵਿੱਚ ਤੁਹਾਡੀਆਂ ਚੀਕਾਂ ਕਢਾਈਆਂ ਨਾ, ਮੇਰਾ ਨਾਮ ਵੀ ਰਿੰਪਲ ਨਹੀਂ। ਤੁਹਾਨੂੰ ਤਾਂ ਮੈਂ ਸੂਤ ਕਰਦੀ ਹਾਂ। ਦੇਖੀ ਜਾਂਦੇ ਦੇ ਵਿੱਚ ਦੌੜਦੇ।
ਕੋਮਲ, ਡਾਕਟਰ ਨੇ ਆਰਾਮ ਕਰਨਾ ਦੱਸਿਆ ਹੈ ਤੈਨੂੰ, ਇਹ ਫੋਨ ਵੀ ਘੱਟ ਯੂਜ਼ ਕਰਿਆ ਕਰਨ ਵਾਲੇ।
ਹਾਂਜੀ ਭਾਜੀ। ਠੀਕ ਆ ਭਾਜੀ, ਫਿਰ ਮੈਨੂੰ ਕੋਈ ਕੰਮ ਦੱਸ ਦਿਓ, ਮੈਂ ਇੱਥੇ ਕੀ ਕਰਾਂ ਵਿਹਲੀ ਬੈਠੀ।
ਉਹ ਨਾ ਨਾ, ਤੈਨੂੰ ਕੰਮ ਕਰਨ ਦੀ ਨਹੀਂ ਲੋੜ ਇੱਥੇ। ਤੂੰ ਜਿਹੜਾ ਵੀ ਤੈਨੂੰ ਕੋਈ ਚੀਜ਼ ਦੀ ਜ਼ਰੂਰਤ ਹੈ, ਤੂੰ ਮੈਨੂੰ ਕਹਿ ਸਕਦੀ ਆ। ਹੁਣ ਤਾਂ ਰਿੰਪਲ ਵੀ ਨਾਲੇ ਇੱਥੇ ਆ, ਉਹਨੂੰ ਦੱਸ ਦੇ।
ਹਾਂ ਭਾਜੀ, ਭਾਬੀ ਬੂਹਾ ਖੋਲ ਕੇ ਵੇਖ ਕੇ ਗਈ, ਬੁਲਾਇਆ ਵੀ ਨਹੀਂ। ਮੈਂ ਤੇ ਆਵਾਜ਼ ਮਾਰਨ ਲੱਗੀ, ਨਾਲ ਹੀ ਬੂਹਾ ਬੰਦ ਕਰਕੇ ਚਲ ਗਏ।
ਉਹ ਚੱਲ ਛੱਡ, ਤੈਨੂੰ ਉਹਦੀ ਆਦਤ ਤਾਂ ਪਤਾ ਹੀ ਆ।
ਚਲੋ ਬਾਕੀ ਤੇ ਠੀਕ ਆ, ਬਸ ਇੰਨਾ ਕੁ ਸਮਝਾ ਦਿਓ ਭਾਬੀ ਨੂੰ ਕਿ ਮੇਰੇ ਨਾਲ ਲੜਨ ਨਾ। ਮੇਰੀ ਤੇ ਅੱਗੇ ਸਿਹਤ ਖਰਾਬ ਰਹਿੰਦੀ, ਤਾਂ ਹੀ ਮੈਂ ਇੱਥੇ ਆਈ ਹਾਂ।
ਉਹਨੂੰ ਮੈਂ ਸਮਝਾਤਾ ਹੈ, ਉਹ ਨਹੀਂ ਤੈਨੂੰ ਕੁਛ ਕਹਿੰਦੀ। ਉਹ ਨਾਲੇ ਵਾਧੂ ਉਹਨੂੰ ਬੁਲਾਉਣ ਦੀ ਲੋੜ ਹੀ ਨਹੀਂ। ਹਾਂ, ਤੂੰ ਆਰਾਮ ਕਰ, ਮੈਂ ਚੱਲਾਂ ਕੰਮ ਤੇ।
ਚਲੋ ਠੀਕ ਆ ਭਾਜੀ।
ਹੈਂ।
ਠੀਕ ਆ ਭਾਜੀ।
ਉਹ ਭੈਣ ਆ ਗਈ, ਭੈਣ ਲੱਗਦਾ ਸੁੱਤੀ ਆ।
ਆ ਗਿਆ ਮੂੰਹ ਚੱਕ ਕੇ। ਪਤਾ ਨਹੀਂ ਦਾਨੀ ਲਈ ਅੱਡੇ ਲਿਫਾਫੇ ਦੇ ਵਿੱਚ ਕੀ ਲੈ ਕੇ ਆਇਆ। ਫਰਿੱਜ ਇਹਦੀ ਮਾਂ ਲੈ ਕੇ ਆਈ ਆ।
ਹਾਂਜੀ, ਆ ਗਏ ਤੁਸੀਂ?
ਹਾਂਜੀ, ਮੈਂ ਕਿਹਾ ਮੈਂ ਨਾ ਮਾੜਾ ਜਿਹਾ ਮਿਸਤਰੀਆਂ ਵੱਲੋਂ ਗੇੜੀ ਮਾਰ ਆਵਾਂ, ਉੱਥੇ ਕੋਈ ਸਮਾਨ ਨਾ ਚਾਹੀਦਾ ਹੋਵੇ। ਮੈਂ ਤੇਰੇ ਲਈ ਫਲ ਫਰੂਟ ਲਿਆ ਕੇ ਫਰਿੱਜ 'ਚ ਰੱਖੇ ਆ ਤੇ ਉਹ ਖਾ ਲਈ, ਜੇ ਕੁਛ ਹੋਰ ਚਾਹੀਦਾ ਹੋਇਆ ਉਹ ਵੀ ਬਣਾ ਕੇ ਖਾ ਲਈ।
ਠੀਕ ਹੈ। ਚਲੋ ਠੀਕ ਹੈ ਭਾਜੀ।
ਤੇ ਮੈਂ ਉੱਧਰ ਗੇੜੀ ਮਾਰ ਆਵਾਂ।
ਠੀਕ।
ਚੱਲ ਗਿਆ ਲੱਗਦਾ। ਪਹਿਲਾਂ ਤਾਂ ਆਹ ਜਿਹੜਾ ਲੈ ਕੇ ਆਇਆ ਲਿਫਾਫਾ ਭਰ ਕੇ, ਇਹਨੂੰ ਕੱਢ ਕੇ ਬਾਹਰ ਸਿੱਟਾਂ। ਸਾਡੀਆਂ ਫਰਿੱਜਾਂ 'ਚ ਜ਼ਿਆਦਾ ਨਹੀਂ ਜਗ੍ਹਾ ਹੈਗੀ, ਰੱਖ ਕੇ ਦਿਖਾਵੇ ਤਾਂ ਕੋਈ ਚੀਜ਼। ਮੈਂ ਵੀ ਦੇਖਦੀ ਹਾਂ।
ਫਰੂਟ ਬਾਹਰ ਹੀ ਰੱਖ ਗਏ ਤੇ ਕਹਿੰਦੇ ਮੈਂ ਫਰਿੱਜ 'ਚ ਰੱਖ ਕੇ ਗਿਆ, ਤੇ ਖਰਾਬ ਹੋ ਜਾਣੇ ਇੱਥੇ ਪਏ ਫਰਿੱਜ 'ਚ।
ਮੇਰੀ ਗੱਲ ਸੁਣ, ਕਿੱਥੇ ਨੂੰ ਮੂੰਹ ਚੱਕਿਆ ਆ?
ਹਾਂਜੀ ਭਾਬੀ।
ਇਹਨੂੰ ਬਾਹਰ ਹੀ ਰਹਿਣ ਦੇ ਲਿਫਾਫੇ ਨੂੰ।
ਕਿਉਂ ਭਾਬੀ?
ਮੇਰਾ ਤਾਂ ਸਮਾਨ ਪਤਾ ਕਿੰਨਾ ਹੁੰਦਾ ਫਰਿੱਜ 'ਚ।
ਭਾਬੀ ਜੀ, ਬਾਹਰ ਪਏ ਖਰਾਬ ਹੋ ਜਾਣੇ ਆ ਤਾਂ।
ਆਪਣੇ ਕਮਰੇ 'ਚ ਰੱਖ ਲੈ ਫਿਰ ਇਹਨੂੰ। ਨਾਲੇ ਮੇਰੀ ਗੱਲ ਸੁਣ ਲਾ, 15 ਦਿਨ ਇੱਥੇ ਰਹਿਣਾ ਆ ਤੇ ਆਪਣਾ ਖਰਚਾ ਵਰਚਾ ਦੇਣਾ ਵੀ ਪੈਣਾ ਆ। ਤੈਨੂੰ ਪਤਾ ਹੀ ਆ ਮਹਿੰਗਾਈ ਕਿੰਨੀ ਆ, ਇੱਥੇ ਤਾਂ ਆਪਣਾ ਨਹੀਂ ਸਰਦਾ, ਰਾਸ਼ਨ ਪਤਾ ਕਿੰਨਾ ਮਹਿੰਗਾ ਆ। ਤੁਹਾਡਾ ਅਸੀਂ ਕਿੱਥੋਂ ਢਿੱਡ ਭਰਨਾ? ਆ ਗਈ ਮੂੰਹ ਚੱਕ ਕੇ ਫਰੀ ਦੀਆਂ ਖਾਣ। ਇਹਨੇ ਵੀ ਸੂਤ ਇਦਾਂ ਹੀ ਹੋਣਾ ਹੁਣ। ਕੋਈ ਨਹੀਂ। ਫੋਨ ਕਿਹਦਾ ਆਉਣ ਲੱਗ ਪਿਆ? ਲੈ ਭਾਬੀ ਦਾ ਕਰਨਾ ਹੀ ਸੀ ਮੈਂ ਫੋਨ। ਹੈਲੋ।
ਹੈਲੋ, ਹਾਂਜੀ, ਕਿੱਦਾਂ ਦੀਦੀ, ਪਹੁੰਚ ਗਏ ਸੀ ਠੀਕ ਠਾਕ? ਅੱਛਾ, ਮੁੜ ਕੇ ਫੋਨ ਹੀ ਨਹੀਂ ਕੀਤਾ ਤੁਸੀਂ, ਪਹੁੰਚ ਗਏ ਵੀ ਮੈਂ ਪਹੁੰਚ ਗਈ ਆ ਕਿ ਨਹੀਂ?
ਹੋਰ ਹੋਰ ਪਹੁੰਚ ਗਈ ਸੀ ਮੈਂ ਤੋਂ ਫੋਨ ਹੀ ਨਹੀਂ ਕਰ ਹੋਇਆ, ਦੱਸ ਹੀ ਨਹੀਂ ਹੋਇਆ।
ਠੀਕ ਹੈ, ਬੋਲਿਆ ਤਾਂ ਨਹੀਂ ਸੀ ਕੁਛ?
ਭੈਣੇ ਕੀ ਦੱਸਾਂ, ਉਹ ਆਈ ਆ, ਇੱਥੇ ਆ ਕੇ ਬੈਠੀ ਹੋ ਆ।
ਅੱਛਾ, ਇਹ ਕੀ ਕਰਨ ਆਈ ਆ ਇੱਥੇ? ਤਾਂ ਹੀ ਮੈਂ ਤੈਨੂੰ ਕਿਹਾ ਸੀ ਟਾਈਮ ਨਾਲ ਪਹੁੰਚ, ਵਧੀਆ ਆਪਣੇ ਘਰੇ ਪਹੁੰਚ ਤਾਂ ਗਈ ਆ ਤੂੰ।
ਕੋਈ ਨਹੀਂ ਭਾਬੀ, ਮੈਂ ਵੀ ਇਹਦਾ ਇੰਨਾ ਬੁਰਾ ਹਾਲ ਕਰਨਾ ਨਾ, ਆਪ ਹੀ ਭੱਜੂੰਗੀ।
ਅੱਛਾ, ਏਦਾਂ ਹੀ ਕਰਕੇ ਰੱਖੀ। ਤੂੰ ਤਾਂ ਇਹਦੀ ਤਸੱਲੀ ਨਾਲ ਆ ਕੇ ਬਹਿ ਗਈ ਸੀਗੀ, ਤਾਂ ਹੀ ਮੈਂ ਤੈਨੂੰ ਕਿਹਾ ਸੀ ਆਪਣਾ ਘਰ ਦੇਖ ਜਾ ਕੇ, ਤੇਰੇ ਪਿੱਛੇ ਪਤਾ ਨਹੀਂ ਕੀ ਕੀ ਹੁੰਦਾ ਹੋਣਾ ਉੱਥੇ।
ਆਹੋ ਭਾਬੀ, ਇਹ ਤਾਂ ਤੁਸੀਂ ਵਧੀਆ ਕੀਤਾ ਜਿਹੜਾ ਮੈਨੂੰ ਇਹ ਗੱਲ ਸਮਝਾ ਦਿੱਤੀ। ਹੁਣ ਮੈਨੂੰ ਬਿੜਕ ਤਾਂ ਰਹਿੰਦੀ ਇੱਥੇ ਆ ਕੇ ਕਿ ਹੁਣ ਕੀ ਕਰਦੇ ਆ ਕੀ ਨਹੀਂ ਕਰਦੇ, ਮੈਨੂੰ ਪਤਾ ਤਾਂ ਲੱਗਦਾ ਹੀ ਆ।
ਅੱਛਾ, ਮੈਂ ਨਾਲੇ ਇੱਕ ਗੱਲ ਹੋਰ ਕਰਨੀ ਸੀ ਤੇਰੇ ਨਾਲ, ਤੈਂ ਐਨ ਚੰਗੀ ਤਰ੍ਹਾਂ ਪੱਲੇ ਨਾ ਬੰਨ ਲਈ, ਅੱਛਾ, ਉੱਪਰ ਦੀ ਨਾ ਲੰਘਾ ਲਈ, ਤੇ ਉਹਦਾ ਮੂਹਰੇ ਟਾਈਮ ਆਉਣ ਵਾਲਾ ਆ, ਤੇ ਐਵੇਂ ਨਾ ਮੂਹਰੇ ਹੋ ਕੇ ਕਰੀ ਜਾਈਂ ਕੰਮ, ਤੇ ਉਹਨੇ ਵੀ ਤੈਨੂੰ ਹੀ ਕਹਿਣਾ ਮੂਹਰੇ ਹੋ ਕੇ ਕਰ, ਤੈਨੂੰ ਨੀ ਲੋੜ, ਠੀਕ ਹੈ, ਅੱਗਾ ਪਿੱਛਾ ਕਰਨ ਦੀ ਉਹਦੇ, ਤਾਂ ਆਪਣੇ ਨਿਆਣੇ ਦੇਖੀ। ਅੱਛਾ।
ਇਹ ਚੰਗਾ ਕੀਤਾ ਭਾਬੀ, ਤੂੰ ਮੈਨੂੰ ਇਹ ਵੀ ਗੱਲ ਦੱਸ ਦਿੱਤੀ, ਮੇਰੇ ਤਾਂ ਦਿਮਾਗ ਦੇ ਵਿੱਚ ਨਹੀਂ ਸੀਗੀ ਇਹ ਗੱਲ। ਆਪਣੀਆਂ ਪਰੇਸ਼ਾਨੀਆਂ ਆਪ ਹੀ ਸਾਂਭੂੰਗੀ ਮੈਂ, ਠੇਕਾ ਥੋੜੋ ਲਿਆ ਇਹਦਾ। ਆਹੋ ਚੱਲ ਠੀਕ ਆ ਭਾਬੀ, ਫਿਰ ਮੈਂ ਵੀ ਘੜੀ ਘੰਟਾ ਆਰਾਮ ਕਰ ਲਵਾਂ।
ਚੱਲ ਠੀਕ ਆ, ਮੈਂ ਵੀ ਤੇਰੇ ਭਾਜੀ ਨੂੰ ਰੋਟੀ ਬਣਾ ਕੇ ਦੇ ਦੇਵਾਂ ਤੇ ਤੂੰ ਵੀ ਆਰਾਮ ਕਰ ਲਾ, ਠੀਕ ਆ?
ਚੰਗਾ। ਹੋਰ ਸਾਂਭਣਾ ਇਹਦਾ।
ਆ ਗਏ ਤੁਸੀਂ?
ਹੋਰ ਆ ਗਿਆ। ਤੁਸੀਂ ਬਾਹਰ ਕਾਹਤੋਂ ਘੁੰਮਣ ਲੱਗੇ ਆ? ਇੰਨੀ ਗਰਮੀ ਆ।
ਇਹ ਮੇਰਾ ਮਨ ਜਿਹਾ ਨਹੀਂ ਅੰਦਰ ਲੱਗਣ ਡਿਆ, ਮੈਂ ਚੱਲ ਮੈਂ ਮਾੜਾ ਜਿਹਾ ਬਾਹਰ ਟਹਿਲ ਲੈਂਦੀ ਹਾਂ।
ਕੀ ਹੋਇਆ, ਕੋਈ ਗੱਲ ਹੋਈ?
ਨਹੀਂ ਨਹੀਂ, ਠੀਕ ਆ ਸਭ।
ਨਹੀਂ, ਗੱਲ ਤਾਂ ਕੋਈ ਹੋਈ ਆ।
ਗੱਲ ਕੀ ਹੋਣੀ ਆ ਭਾਬੀ, ਤੁਹਾਨੂੰ ਪਤਾ ਹੀ ਆ ਫਿਰ। ਤੁਸੀਂ ਫਰੂਟ ਰੱਖ ਕੇ ਗਈ ਫਰਿੱਜ 'ਚ।
ਹਾਂ।
ਤੇ ਉਹ ਮੈਂ ਬਾਹਰ ਆ ਕੇ ਵੇਖਿਆ, ਮੈਂ ਕਿਹਾ ਬਾਹਰ ਪਿਆ ਵਾ, ਮੈਂ ਕਿਹਾ ਸ਼ਾਇਦ ਤੁਸੀਂ ਨਹੀਂ ਰੱਖਿਆ। ਮੈਂ ਅੰਦਰ ਰੱਖਣ ਲੱਗੀ, ਭਾਬੀ ਬਸ ਇਦਾਂ ਹੀ ਗੱਲਾਂ ਕਰਨ ਲੱਗ ਪਏ ਵੀ ਇੱਥੇ ਨਹੀਂ ਕੁਛ ਰੱਖਣਾ, ਕੁਛ ਫ੍ਰੀ ਨਹੀਂ ਆਉਂਦਾ ਹੈਗਾ, ਜੇ ਇੱਥੇ ਰਹਿਣਾ ਵਾ ਤੇ ਆਪਣਾ ਖਰਚਾ ਪਾਣੀ ਦੇਣਾ ਪੈਣਾ ਆ।
ਕੋਮਲ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਕਿਤੇ ਕਿਰਾਏ ਦੇ ਮਕਾਨ 'ਤੇ ਰਹਿ ਲੈਂਦੇ ਹਾਂ। ਚੱਲ ਕੋਈ ਨਹੀਂ, ਤੂੰ ਇੱਦਾਂ ਕਰ, ਸਮਾਨ ਪੈਕ ਕਰਕੇ ਰੱਖ, ਮੈਂ ਕੋਈ ਮਕਾਨ ਦੇਖ ਕੇ ਆਉਂਦਾ ਖਾਲੀ।
ਚਲੋ ਠੀਕ ਆ, ਮੈਂ ਕਰਦੀ ਹਾਂ ਸਮਾਨ ਪੈਕ। ਆ ਗਏ ਭਾਜੀ?
ਹਾਂ, ਆ ਤਾਂ ਗਿਆ ਮੈਂ। ਕੋਮਲ, ਤੂੰ ਕਿੱਥੇ ਤਿਆਰੀ ਕਰੀ ਜਾਂਦੀ?
ਤਿਆਰੀ ਨਹੀਂ ਭਾਜੀ, ਮੇਰਾ ਇੱਥੇ ਮਨ ਜਿਹਾ ਨੀ ਲੱਗਣ ਡਿਆ ਸੀ।
ਕਿਉਂ, ਕੀ ਗੱਲ ਹੋਈ?
ਨਹੀਂ, ਕੁਛ ਨਹੀਂ, ਗੱਲ ਤੇ ਕੀ ਹੋਣੀ ਆ।
ਤੇਰੀ ਭਾਬੀ ਨੇ ਤਾਂ ਤੈਨੂੰ ਕੁਝ ਕਿਹਾ?
ਨਹੀਂ ਨਹੀਂ, ਭਾਬੀ ਨੇ ਕੀ ਕਹਿਣਾ ਭਾਜੀ, ਠੀਕ ਆ ਮੈਂ ਠੀਕ।
ਚੱਲ ਤੂੰ ਇਹ ਛੱਡ, ਤੂੰ ਬੈਠ ਇੱਥੇ 5 ਮਿੰਟ, ਆਉਣਾ ਮੈਂ।
ਕੋਈ ਨਹੀਂ।
ਰਿੰਪਲ, ਥੱਲੇ ਤੂੰ ਭੈਣ ਨੂੰ ਕੁਝ ਕਿਹਾ?
ਬੋਲੋ। ਨਾ ਭਰ ਦਿੱਤੇ ਉਹਨੇ ਤੇਰੇ ਕੰਨ, ਆ ਗਿਆ ਉਹਦੇ ਪਿੱਛੇ ਲੱਗ ਕੇ।
ਤੈਨੂੰ ਜਿਹੜੀ ਮੈਂ ਗੱਲ ਪੁੱਛਦਾ ਉਹਦਾ ਜਵਾਬ ਦੇ।
ਕੋਈ ਨਹੀਂ, ਹੁਣ ਤਾਂ ਮੈਂ ਪੁੱਛਦੀ ਜਾ ਕੇ। ਨਾ ਤੈਨੂੰ ਹੋਰ ਕੋਈ ਕੰਮ ਹੈ ਨਹੀਂ ਚੁਗਲੀਆਂ ਤੋਂ ਇਲਾਵਾ? ਕਿਉਂ ਤੂੰ ਸਾਡਾ ਘਰ ਪੱਟਣ ਤੇ ਹੋਈ ਹੋ ਆ?
ਭਾਬੀ, ਮੈਂ ਕੀ ਕਿਹਾ?
ਹਾਂ, ਬਹੁਤੀ ਭੋਲੀ ਨਾ ਬਣ। ਆ ਕੇ ਸਾਡਾ ਘਰ ਮੱਲਿਆ ਆ ਤੇ ਉੱਤੋਂ ਗੱਲਾਂ ਕਰ ਕਰਕੇ ਦੱਸਦੀ ਆ। ਹਜੇ ਤਾਂ ਮੈਂ ਇਹਨੂੰ ਕੁਝ ਕਿਹਾ ਨਹੀਂ।
ਮੇਰੀ ਗੱਲ ਸੁਣ ਲੈ, ਮੂੰਹ ਸੰਭਾਲੇ ਗੱਲ ਕਰ ਮੇਰੀ ਭੈਣ ਨਾਲ। ਹਾਂ, ਇਹ ਕੋਈ ਤਰੀਕਾ ਹੈ ਗੱਲ ਕਰਨ ਦਾ?
ਮੈਂ ਤਾਂ ਇੱਦਾਂ ਹੀ ਗੱਲ ਕਰਨੀ ਆ, ਤੂੰ ਕਰ ਲੈ ਜੋ ਕਰਨਾ ਆ। ਇਹਨੂੰ ਨਾਲੇ ਪੁੱਛ ਮੈਂ ਇਹਨੂੰ ਕੀ ਕਿਹਾ, ਆ ਗਈ ਬੂਥਾ ਚੱਕ ਕੇ ਇੱਥੇ।